ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਤੇ ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਇੱਕ ਵਿਭਚਾਰੀ ਔਰਤ ਦੀ ਮਾਫ਼ੀ। ਵਚਨ ਦੇ ਵਿੱਚ ਲਿਖਿਆ ਕਿ ਫਰੀਸੀ ਤੇ ਸਦੂਕੀ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਇੱਕ ਔਰਤ ਨੂੰ ਫੜ ਕੇ ਲੈ ਕੇ ਆਏ, ਜਿਹੜੀ ਗਲਤ ਕੰਮ ਕਰ ਰਹੀ ਸੀ। ਤੇ ਵਚਨ ਦੇ ਵਿੱਚ ਲਿਖਿਆ ਕਿ ਫਰੀਸੀਆਂ ਨੇ ਪ੍ਰਭੂ ਯਿਸੂ ਮਸੀਹ ਜੀ ਨੂੰ ਆਣ ਕੇ ਕਿਹਾ, "ਗੁਰੂ ਜੀ, ਅਸੀਂ ਇਸ ਔਰਤ ਨੂੰ ਰੰਗੇ ਹੱਥੀਂ ਕਿਸੇ ਬੰਦੇ ਨਾਲ ਫੜਿਆ ਆ ਤੇ ਸਾਨੂੰ ਮੂਸਾ ਨੇ ਪੁਰਾਣੇ ਨੇਮ ਦੇ ਵਿੱਚ ਹੁਕਮ ਦਿੱਤਾ ਆ ਕਿ ਇਹੋ ਜਿਹੀਆਂ ਔਰਤਾਂ ਨੂੰ ਵੱਟਿਆਂ ਦੇ ਨਾਲ ਮਾਰ ਦਿਓ।" ਉਹਨਾਂ ਨੇ ਕਿਹਾ ਕਿ ਪ੍ਰਭੂ, ਹੁਣ ਮੂਸਾ ਨੇ ਸਾਨੂੰ ਹੁਕਮ ਦਿੱਤਾ ਸੀ, ਹੁਣ ਤੂੰ ਦੱਸ ਕਿ ਤੂੰ ਇਹਦੇ ਬਾਰੇ ਪ੍ਰਭੂ ਕੀ ਕਹਿਣਾ? ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਥੱਲੇ ਜ਼ਮੀਨ ਦੇ ਝੁਕ ਗਏ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ, ਬਾਰ-ਬਾਰ ਉਹਨਾਂ ਨੇ ਇਹੀ ਸਵਾਲ ਪ੍ਰਭੂ ਦੇ ਅੱਗੇ ਕੀਤਾ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਉੱਠ ਗਏ। ਉੱਠ ਕੇ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਤੁਹਾਡੇ ਵਿੱਚੋਂ ਪਹਿਲਾਂ ਉਹ ਬੰਦਾ ਇਸ ਔਰਤ ਨੂੰ ਪੱਥਰ ਮਾਰੇ ਜਿਹਨੇ ਅੱਜ ਤੱਕ ਕਦੇ ਵੀ ਕੋਈ ਪਾਪ ਨਹੀਂ ਕੀਤਾ। ਹਾਲੇਲੂਇਆ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਕੋਈ ਹੈ ਹੀ ਨਹੀਂ ਧਰਤੀ ਦੇ ਉੱਤੇ ਜਿਹੜਾ ਕੋਈ ਕਹਿ ਸਕੇ ਕਿ ਮੈਂ ਪਾਪ ਨਹੀਂ ਕੀਤਾ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪ੍ਰਭੂ ਯਿਸੂ ਮਸੀਹ ਨੇ ਇਦਾਂ ਕਿਹਾ ਤੇ ਬਜ਼ੁਰਗਾਂ ਤੋਂ ਲੈ ਕੇ ਨੌਜਵਾਨਾਂ ਤੱਕ ਸਾਰੇ ਇੱਕ ਇੱਕ ਕਰਕੇ ਤੇ ਉੱਥੋਂ ਉਹ ਔਰਤ ਦੇ ਲਾਗੋਂ ਚਲੇ ਗਏ। ਹਾਲੇਲੂਇਆ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਅਸੀਂ ਵੀ ਪਾਪ ਕੀਤੇ ਆ, ਚਾਹੇ ਲੁੱਕ ਕੇ ਕੀਤੇ ਈ, ਚਾਹੇ ਜਿੱਦਾਂ ਮਰਜ਼ੀ ਕੀਤੇ, ਪਰ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਉਹਨਾਂ ਦੇ ਸਾਰੇ ਚੇਤੇ ਕਰਾ ਦਿੱਤੇ, ਕਿਉਂਕਿ ਉਹ ਆਪਣੇ ਆਪ ਨੂੰ ਧਰਮੀ ਠਹਿਰਾਉਣਾ ਚਾਹੁੰਦੇ ਸੀ ਪ੍ਰਭੂ ਦੇ ਅੱਗੇ। ਹਾਲੇਲੂਇਆ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਬੜਾ ਦਿਆਲੂ ਆ, ਬੜਾ ਕਿਰਪਾਲੂ ਆ। ਵਚਨ ਦੇ ਵਿੱਚ ਲਿਖਿਆ ਪ੍ਰਭੂ ਨੇ ਕਿਹਾ, ਮੈਂ ਪਾਪੀਆਂ ਦੇ ਲਈ ਆਇਆ ਹਾਂ। ਤੇ ਵੇਖੋ ਭੈਣ ਭਰਾਓ, ਪਾਪੀਆਂ ਦੇ ਲਈ ਪ੍ਰਭੂ ਯਿਸੂ ਮਸੀਹ ਆਇਆ। ਵਚਨ ਦੇ ਵਿੱਚ ਲਿਖਿਆ ਕਿ ਉਹ ਪਾਪੀਆਂ ਨੂੰ ਬਚਾਉਣ ਆਇਆ। ਲੋਕ ਪਾਪੀਆਂ ਨੂੰ ਮਾਰਦੇ ਆ, ਉਹ ਪਾਪੀਆਂ ਨੂੰ ਬਚਾਉਣ ਆਇਆ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਪ੍ਰਭੂ ਨੇ ਕਿਹਾ ਉਸ ਔਰਤ ਨੂੰ, ਜਦੋਂ ਸਾਰੇ ਚਲ ਗਏ ਵੱਟੇ ਸੁੱਟ ਕੇ, ਪ੍ਰਭੂ ਨੇ ਕਿਹਾ ਕਿ ਤੈਨੂੰ ਕਿਸੇ ਨੇ ਦੋਸ਼ੀ ਠਹਿਰਾਇਆ? ਵਚਨ ਦੇ ਵਿੱਚ ਲਿਖਿਆ ਔਰਤ ਨੇ ਕਿਹਾ, ਪ੍ਰਭੂ ਜੀ, ਕਿਸੇ ਨੇ ਨਹੀਂ। ਪ੍ਰਭੂ ਯਿਸੂ ਮਸੀਹ ਜੀ ਨੇ ਉਹਨੂੰ ਕਿਹਾ, ਮੈਂ ਵੀ ਤੈਨੂੰ ਦੋਸ਼ੀ ਨਹੀਂ ਠਹਿਰਾਉਂਦਾ, ਜਾ, ਮੁੜ ਕੇ ਇਸ ਤੋਂ ਅੱਗੇ ਪਾਪ ਨਾ ਕਰੀਂ। ਵਚਨ ਦੇ ਵਿੱਚ ਲਿਖਿਆ ਕਿ ਉਹ ਭੈਣ ਚਲ ਗਈ।
ਹਾਲੇਲੂਇਆ। ਇਹ ਆ ਪ੍ਰਭੂ ਸਾਡੀ ਪ੍ਰਭੂ ਯਿਸੂ ਮਸੀਹ ਦੀ ਦਿਆਲਤਾ, ਉਹਦੀ ਮਹਾਨਤਾ। ਵੇਖੋ ਭੈਣ ਭਰਾ, ਉਹ ਖੁਦਾ ਆ ਤੇ ਖੁਦਾ ਦੀਆਂ ਨਜ਼ਰਾਂ ਦੇ ਵਿੱਚ ਹਰ ਇੱਕ ਭੈਣ ਭਰਾ ਜਿੰਨੇ ਵੀ, ਚਾਹੇ ਕੋਈ ਪਾਪੀ ਆ, ਚਾਹੇ ਕੋਈ ਧਰਮੀ ਆ, ਉਹਦੀਆਂ ਨਜ਼ਰਾਂ ਦੇ ਵਿੱਚ ਇੱਕ ਹੀ ਆ। ਜੇ ਪਾਪੀ ਆਪਣਾ ਰਾਹ ਛੱਡ ਕੇ ਖੁਦਾ ਦੇ ਕੋਲ ਆਵੇ।